ਪੰਜਾਬ ਸਰਕਾਰ ਦੇ ਰੋਜ਼ਗਾਰ ਵਿਭਾਗ ਰਾਹੀਂ ਪਹਿਲਕਦਮੀ ਕਰਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਵੱਲੋਂ sd college of education ਵਿਖੇ ਔਰਤਾਂ ਲਈ ਮੈਗਾ ਪਲੇਸਮੈਂਟ ਕੈਂਪ ਲਗਾਇਆ ਗਿਆ। ਇਸ ਮੌਕੇ ਮਾਈਕਰੋਸਾਫਟ ਅਤੇ IBM ਸਮੇਤ 13 ਹੋਰ ਕੰਪਨੀਆਂ ਨੇ ਹਿੱਸਾ ਲਿਆ, ਜਿਸ ਵਿੱਚ 370 ਤੋਂ ਵੱਧ ਮਹਿਲਾ ਉਮੀਦਵਾਰਾਂ ਨੇ 13 ਕੰਪਨੀਆਂ ਵਿੱਚ ਨੌਕਰੀਆਂ ਲਈ ਇੰਟਰਵਿਊ ਦਿੱਤੀ, ਜਿਸ ਵਿੱਚ 241 ਉਮੀਦਵਾਰਾਂ ਨੂੰ ਇੰਟਰਵਿਊ ਲਈ ਸ਼ਾਰਟਲਿਸਟ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਬਰਨਾਲਾ ਪੂਨਮਦੀਪ ਕੌਰ ਨੇ 8 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਅਤੇ ਉਹਨਾਂ ਨੇ ਦੱਸਦਿਆਂ ਕਿਹਾ ਕਿ ਲੜਕੀਆਂ ਨੂੰ ਢੁਕਵੇਂ ਖੇਤਰ ਵਿੱਚ ਨੌਕਰੀ ਦਿਵਾਉਣ ਅਤੇ ਮਹਿਲਾ ਉਮੀਦਵਾਰਾਂ ਨੂੰ ਅੱਗੇ ਲਿਆਉਣ ਲਈ ਜ਼ਿਲ੍ਹਾ ਰੁਜ਼ਗਾਰ ਬਿਊਰੋ ਵੱਲੋਂ ਔਰਤਾਂ ਲਈ ਵਿਸ਼ੇਸ਼ ਉਪਰਾਲੇ ਕੀਤੇ ਗਏ।
ਪੰਜਾਬ ਸਰਕਾਰ ਦੇ ਵੱਲੋਂ ਇਹ ਜਿਹੜੇ ਇੰਪਲੋਇਮੈਂਟ ਦੇ ਲਈ ਲਗਾਏ ਜਾਣ ਵਾਲੇ ਕੈਂਪਾਂ ਦੀ ਲੜੀ ਦੇ ਵਿੱਚ ਹੀ ਉਹਦਾ ਹਿੱਸਾ ਹੈ। ਅੱਜ ਅਸੀਂ ਐਸਡੀ ਕਾਲਜ ਦੇ ਵਿੱਚ ਇਹ ਕੈਂਪ ਲਗਾਇਆ ਹੈ ਤੇ ਇਹਦੇ ਵਿੱਚ 12 ਕੰਪਨੀਆਂ ਨੇ ਹਿੱਸਾ ਲਿਆ ਹੈਗਾ। ਬੱਚਿਆਂ ਨੇ ਆ ਕੇ ਉੱਥੇ ਆਪਣੀ ਇੰਟਰਵਿਊਜ਼ ਦਿੱਤੀਆਂ ਨੇ ਤੇ ਉਹਨਾਂ ਦੀਆਂ ਪਲੇਸਮੈਂਟਸ ਹੋਈਆਂ ਨੇ। ਪਿਛਲੇ ਦਿਨੀ ਅਸੀਂ GST ਦੀ ਇੱਕ ਟ੍ਰੇਨਿੰਗ ਬੱਚਿਆਂ ਨੂੰ ਦਿਲਵਾਈ ਸੀ, ਉਹਨਾਂ ਨੇ ਆਪਣੀ ਟ੍ਰੇਨਿੰਗ ਖਤਮ ਕਰ ਲਈ ਹੈ ਤੇ ਅੱਜ ਉਹਨਾਂ ਨੂੰ ਵੀ ਇੱਥੇ ਜਿਹੜਾ ਹੈਗਾ ਇੰਪਲੋਇਮੈਂਟ ਲੈਟਰਸ ਬੱਚਿਆਂ ਨੂੰ ਅਸੀਂ ਆਫਰ ਕੀਤੀਆਂ ਨੇ। ਸਰਕਾਰ ਦੇ ਉਪਰਾਲੇ ਅਧੀਨ ਇਸ ਤਰੀਕੇ ਦੇ ਕੈਂਪ ਅਸੀਂ ਮਹੀਨਾਵਾਰ ਜਿਹੜਾ ਹੈਗਾ ਲਗਾਉਂਦੇ ਆ ਅਤੇ ਸਕੂਲਾਂ 'ਚ ਜਾ ਕੇ ਵੀ ਬੱਚਿਆਂ ਨੂੰ ਇਹਨਾਂ ਸੰਬੰਧੀ ਜਿਹੜੀ ਹੈ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਮੈਂ ਬੇਨਤੀ ਕਰਾਂਗੀ ਤੁਹਾਡੇ ਮਾਧਿਅਮ ਰਾਹੀਂ ਬੱਚਿਆਂ ਨੂੰ ਕਿ ਹੁੰਮ ਹੁਮਾ ਕੇ ਇਹਦਾ ਕੈਂਪ ਦਾ ਹਿੱਸਾ ਬਣਨ ਅਤੇ ਆਪਣਾ ਜੋ ਵੀ ਉਹਨਾਂ ਦੀ ਬਣਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਆਪਣਾ ਰੁਜ਼ਗਾਰ ਜੋ ਹੈ ਪ੍ਰਾਪਤ ਕਰ ਸਕਣ।